ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਮੂਹਰੇ ਅਰਦਾਸ ਕਰੀਦੀ ਹੈ ਹਮੇਸ਼ਾ, ਸਰਬੱਤ ਦਾ ਭਲਾ ਕਰੀਂ ਦਾਤਿਆ। ਸੋ ਮੈਨੂੰ ਆਸ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਤੁਹਾਨੂੰ ਬਾਤ ਮੈਂ ਸੁਣਾਉਣ ਲੱਗੀ ਹਾਂ, ਇਹ ਬਹੁਤ ਹੀ ਸੋਹਣੀ ਬਾਤ ਹੈ, ਇਹਨੂੰ ਸਾਰੀ ਨੂੰ ਸੁਣਿਓ, ਵਿੱਚੇ ਨਾ ਛੱਡਿਓ। ਸੋ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ, ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੁਣ ਕੇ ਬਾਤ ਪਸੰਦ ਆਉਂਦੀ ਹੈ ਤਾਂ ਕਮੈਂਟ ਜ਼ਰੂਰ ਦਿਆ ਕਰੋ। ਤੇ ਮਾਣੋ ਆਨੰਦ ਅੱਜ ਦੀ ਪਿਆਰੀ ਜਿਹੀ ਬਾਤ ਦਾ। ਇੱਕ ਭਾਈ ਰਾਜਾ ਸੀ, ਉਹਦਾ ਇੱਕੋ ਹੀ ਮੁੰਡਾ ਸੀ। ਉਹ ਇਕੱਲਾ ਮੁੰਡਾ ਜਿਹੜਾ ਸੀ ਉਹਦਾ, ਉਹ ਬੜਾ ਜਿੱਦ ਕਰਕੇ ਹਰੇਕ ਗੱਲ ਪੁਗਾਉਂਦਾ ਆਪਦੀ, ਮਾਂ ਪਿਓ ਨੂੰ ਮਜਬੂਰ ਕਰ ਦਿੰਦਾ ਹਰੇਕ ਗੱਲ ਕਰਕੇ, ਤਾਂ ਉਹ ਉਹਦੀ ਜਿੱਦ ਪੂਰੀ ਕਰ ਦਿੰਦੇ। ਤਾਂ ਇੱਕ ਦਿਨ ਆਪਦੇ ਤਿੰਨ ਚਾਰ ਦੋਸਤਾਂ ਨਾਲ ਉਹ ਸ਼ਿਕਾਰ ਖੇਡਣ ਜਾ ਰਿਹਾ ਸੀ। ਘੋੜੇ 'ਤੇ ਚੜ੍ਹਿਆ ਤਾਂ ਰਸਤੇ ਦੇ ਵਿੱਚ ਉਹਨੂੰ ਪਿਆਸ ਲੱਗੀ। ਉਹਨੇ ਦੇਖਿਆ ਵੀ ਇੱਕ ਬਸਤੀ ਜਿਹੀ ਸੀਗੀ, ਵੀ ਚੱਲ ਮੈਂ ਇੱਥੇ ਪਾਣੀ ਪੀ ਲੈਂਦਾ। ਜਦੋਂ ਉਹ ਗਿਆ ਤਾਂ ਉਹਨੇ ਦੇਖਿਆ ਵੀ ਇਹ ਤਾਂ ਧੋਬੀਆਂ ਦੀ ਬਸਤੀ ਹੈ। ਤਾਂ ਉਹਨੇ ਉੱਪਰ ਨੂੰ ਨਿਗਾਹ ਜਿਹੀ ਮਾਰੀ ਤਾਂ ਸਾਹਮਣੇ ਇੱਕ ਕੁੜੀ ਖੜ੍ਹੀ ਸੀ, ਬਹੁਤ ਸੁੰਦਰ, ਕੋਠੇ ਦੇ ਉੱਤੇ ਖੜ੍ਹੀ ਕੁੜੀ ਵਾਲ ਸੁਕਾ ਰਹੀ ਸੀ। ਜਦੋਂ ਕੁੜੀ ਨੇ ਉਹਨੂੰ ਦੇਖਿਆ ਤਾਂ ਉਹ ਫਟਾਫਟ ਆਪਦੇ ਸਿਰ 'ਤੇ ਚੁੰਨੀ ਲੈ ਕੇ ਉੱਥੋਂ ਓਹਲੇ ਹੋ ਗਈ ਉਹ ਤੋਂ। ਤਾਂ ਮੁੰਡੇ ਨੇ ਦੇਖਿਆ ਵੀ ਇੰਨੀ ਸੋਹਣੀ ਕੁੜੀ ਧੋਬੀਆਂ ਦੀ, ਅਤੇ ਕਹਿੰਦਾ ਵੀ ਮੈਂ ਤਾਂ ਇਹੋ ਜਿਹੀ ਕਦੇ ਇੰਨੀ ਸੁੰਦਰਤਾ ਦੇਖੀ ਹੋਈ ਨਹੀਂ ਕੁੜੀ ਦੀ, ਵੀ ਜਿੰਨੀ ਇਹ ਇੰਨੀ ਮਨਮੋਹਣੀ ਕੁੜੀ। ਤਾਂ ਘਰੇ ਆ ਗਿਆ। ਘਰੇ ਆ ਕੇ ਭਾਈ ਆਪਦੇ ਮਾਂ ਬਾਪ ਨੂੰ ਕਹਿੰਦਾ ਵੀ ਮੈਂ ਤਾਂ ਧੋਬੀ ਦੀ ਕੁੜੀ ਨਾਲ ਵਿਆਹ ਕਰਾਉਣਾ ਹੈ। ਭਾਈ ਮਾਂ ਬਾਪ ਨੇ ਬਹੁਤ ਹਟਾਇਆ, ਸਮਝਾਇਆ, ਪਰ ਉਹ ਨਾ ਮੰਨਿਆ, ਜਿੱਦ ਕਰਦਾ ਸੀ। ਮਾਂ ਪਿਓ ਨੂੰ ਕਰਨੀ ਪਈ ਪੂਰੀ, ਅੱਗੇ ਵੀ ਕਰਦੇ ਸੀ। ਤਾਂ ਮਾਂ ਪਿਓ ਨੇ ਸੁਨੇਹਾ ਭੇਜਤਾ ਧੋਬੀ ਨੂੰ ਵੀ ਸਾਨੂੰ ਮੇਲੇ, ਧੋਬੀ ਅਤੇ ਧੋਬਣ ਆ ਕੇ ਸਾਨੂੰ ਮਿਲਣ। ਤਾਂ ਜਦੋਂ ਵਜ਼ੀਰ ਕਹਿ ਕੇ ਆਇਆ, ਪਹਿਲਾਂ ਤਾਂ ਉਹ ਡਰ ਗਏ ਵੀ ਇਹੋ ਜਿਹਾ ਅਸੀਂ ਕੀ ਕਰਤਾ। ਚਲੋ ਆ ਗਏ ਡਰਦੇ ਡਰਾਉਂਦੇ, ਤਾਂ ਰਾਜਾ ਕਹਿੰਦਾ ਵੀ ਤੇਰੇ ਇੱਕ ਕੁੜੀ ਹੈ? ਉਹ ਕਹਿੰਦਾ ਹਾਂਜੀ। ਕਹਿੰਦਾ ਵੀ ਮੇਰੇ ਮੁੰਡੇ ਦੇ ਨਾਲ ਉਹਦੀ ਸ਼ਾਦੀ ਕਰ ਕਰਾਉਣੀ ਹੈ। ਉਹ ਕਹਿੰਦਾ ਜੀ ਮੈਨੂੰ ਮੇਰੀ ਕੁੜੀ ਨਾਲ ਸਲਾਹ ਕਰਕੇ ਦੱਸਣ ਦੱਸੂ ਤੁਹਾਨੂੰ, ਵੀ ਮੈਂ ਨਹੀਂ ਕਹਿ ਸਕਦਾ ਹਾਂ ਜਾਂ ਨਾ, ਕੁੜੀ ਦੱਸੂ। ਪਹਿਲਾਂ ਤਾਂ ਰਾਜੇ ਨੂੰ ਬੜਾ ਗੁੱਸਾ ਆਇਆ ਵੀ ਲੈ ਇੱਕ ਧੋਬੀ ਇੰਨੇ ਨਖਰੇ ਕਰਦਾ ਰਾਜੇ ਦੇ ਮੂਹਰੇ। ਫਿਰ ਕਹਿੰਦਾ ਚਲੋ ਠੀਕ ਹੈ। ਤਾਂ ਭਾਈ ਉਹ ਕੁੜੀ ਲਵੇ ਗਿਆ ਏ ਜਦੋਂ ਧੋਬੀ ਅਤੇ ਧੋਬਣ, ਉਹਨਾਂ ਨੇ ਗੱਲ ਕਰੀ ਵੀ ਰਾਜੇ ਦਾ ਮੁੰਡਾ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਤਾਂ ਕੁੜੀ ਕਹਿੰਦੀ ਵੀ ਮੈਂ ਕਰਾ ਲੂੰਗੀ ਵਿਆਹ, ਪਰ ਮੇਰੀਆਂ ਚਾਰ ਸ਼ਰਤਾਂ ਨੇ, ਜੇ ਰਾਜੇ ਦਾ ਮੁੰਡਾ ਉਹ ਮੰਨ ਲੂ ਫਿਰ ਮੈਂ ਵਿਆਹ ਕਰਾ ਲੂੰ। ਤਾਂ ਧੋਬੀ ਨੇ ਆ ਕੇ ਦੱਸਤਾ। ਚਲੋ ਰਾਜੇ ਦਾ ਮੁੰਡਾ ਗਿਆ, ਕਹਿੰਦਾ ਦੱਸ ਮੈਨੂੰ ਕੀ ਸ਼ਰਤਾਂ ਨੇ। ਤਾਂ ਵਿਚਾਲੇ ਇੱਕ ਕੱਪੜਾ ਪਾਤਾ, ਤਾਣਤਾ, ਦੋਨੇ ਸਾਈਡ 'ਤੇ, ਇੱਕ ਪਾਸੇ ਮੁੰਡਾ ਬਹਿ ਗਿਆ, ਦੂਜੇ ਪਾਸੇ ਕੁੜੀ ਬੈਠ ਗਈ ਪਰਦਾ ਕਰਕੇ। ਤਾਂ ਉਹ ਕੁੜੀ ਕਹਿੰਦੀ ਵੀ ਮੇਰੀ ਪਹਿਲੀ ਸ਼ਰਤ ਇਹ ਹੈ ਵੀ ਮੈਂ ਤੇਰੇ ਮਹਿਲਾਂ 'ਚ ਰਾਤ ਕਦੇ ਵੀ ਨਹੀਂ ਕੱਟੂੰਗੀ, ਦਿਨੇ ਦਿਨੇ ਉੱਥੇ ਰਿਹਾ ਕਰੂੰ, ਸ਼ਾਮ ਨੂੰ ਮੈਂ ਆ ਜਿਆ ਕਰੂੰ। ਉਹਨੂੰ ਪਹਿਲਾਂ ਤਾਂ ਬੜਾ ਗੁੱਸਾ ਆਇਆ ਮੁੰਡੇ ਨੂੰ ਵੀ ਇਹ ਕਿਹੋ ਜਿਹੀ ਸ਼ਰਤ ਹੈ, ਜਦੋਂ ਮੇਰੇ ਨਾਲ ਵਿਆਹ ਹੀ ਹੋ ਗਿਆ। ਫਿਰ ਉਹ ਕਿੰਨੇ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਅੱਗੇ ਸੁਣਦਾ। ਕਹਿੰਦਾ ਠੀਕ ਹੈ, ਮਨਜ਼ੂਰ ਹੈ। ਦੂਜੀ ਸ਼ਰਤ ਕਹਿੰਦੀ ਇਹ ਹੈ ਵੀ ਤੈਂ ਮੈਨੂੰ ਕਦੇ ਛੂਹਣਾ ਨਹੀਂ ਹੋਊ, ਹੱਥ ਨਹੀਂ ਲਾਉਣਾ ਹੋਊ ਬਿਲਕੁਲ ਵੀ। ਉਹ ਫੇਰ ਗੁੱਸੇ 'ਚ ਪਹਿਲਾਂ ਬੋਲਣ ਲੱਗਿਆ, ਫਿਰ ਉਹਨੇ ਸੋਚਿਆ ਵੀ ਨਹੀਂ, ਗੁੱਸਾ ਨਾ ਮੈਂ ਕਰਾਂ, ਸੁਣਾ ਕੀ ਕਹਿੰਦੀ ਹੈ, ਵੀ ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ ਨੇ, ਜਦੋਂ ਇਹਦਾ ਵਿਆਹ ਹੋ ਗਿਆ ਫਿਰ ਆਪੇ ਉਹੀ ਜਿਹੀ ਹੋ ਜੂ। ਉਹ ਕਹਿੰਦਾ ਠੀਕ ਹੈ, ਮਨਜ਼ੂਰ ਹੈ। ਕਹਿੰਦੀ ਤੀਜੀ ਸ਼ਰਤ ਵੀ ਮੈਂ ਤੇਰੇ ਮਹਿਲਾਂ 'ਚ ਜਿੰਨਾ ਚਿਰ ਰਿਹਾ ਕਰੂੰਗੀ, ਮੈਂ ਉੱਥੇ ਖਾਣਾ ਤਾਂ ਦੂਰ ਵੀ ਮੈਂ ਪਾਣੀ ਦੀ ਘੁੱਟ ਵੀ ਨਹੀਂ ਪੀਣੀ ਉੱਥੇ। ਉਹ ਕਹਿੰਦਾ ਲੈ ਇਹ ਹੋ ਸਕਦਾ? ਆਪਦੇ ਆਪ 'ਚ ਸੋਚਦਾ ਵੀ ਸਾਰਾ ਦਿਨ ਇਹ ਮਹਿਲਾਂ 'ਚ ਰਹੂ ਤਾਂ ਉੱਥੇ ਪਾਣੀ ਵੀ ਨਹੀਂ ਪੀਊ। ਕਹਿੰਦਾ ਇਹ ਤਾਂ ਐਵੇਂ ਬੋਲੀ ਜਾਂਦੀ ਹੈ, ਕਹਿੰਦਾ ਸਭ ਕੁਛ ਕਰੂਗੀ। ਕਹਿੰਦਾ ਮਨਜ਼ੂਰ ਹੈ। ਚੌਥੀ ਸ਼ਰਤ ਉਹ ਕਹਿੰਦੀ ਮੇਰੀ ਇਹ ਹੈ ਵੀ ਜੇ ਤੈਂ ਤੈਂ ਮੈਨੂੰ ਕਦੇ ਹੱਥ ਲਾਉਣ ਦੀ ਕੋਸ਼ਿਸ਼ ਕਰੀ ਤਾਂ ਮੈਂ ਮਰ ਜੂੰਗੀ। ਉਹ ਕਹਿੰਦਾ ਠੀਕ ਹੈ, ਮਨਜ਼ੂਰ ਹੈ ਸਾਰਾ ਕੁਛ। ਚਲੋ ਜੀ, ਵਿਆਹ ਹੋ ਗਿਆ, ਵਿਆਹ ਕਰਤਾ। ਵਿਆਹ ਕਰਕੇ ਤਾਂ ਆਉਂਦੀ ਹੈ, ਜਿਹੜੀ ਸ਼ਰਤਾਂ ਰੱਖੀਆਂ ਨੇ ਪੂਰੀਆਂ ਕਰਾਉਂਦੀ ਹੈ। ਸਵੇਰੇ ਆ ਜਾਂਦੀ ਹੈ, ਸ਼ਾਮ ਨੂੰ ਉਹਨੂੰ ਇੱਕ ਬਾਂਦੀ ਗੋਲੀ ਦਿੱਤੀ ਹੋਈ ਹੈ, ਬਸ ਸ਼ਾਮ ਨੂੰ ਉਹ ਵੀ ਸੱਜ ਧੱਜ ਕੇ ਆ ਜਾਂਦੀ ਹੈ, ਆ ਕੇ ਕੁਰਸੀ 'ਤੇ ਬਹਿ ਜਾਂਦੀ ਹੈ, ਉੱਥੋਂ ਵੀ ਸ਼ਾਮ ਨੂੰ ਮੁੜ ਜਾਂਦੀ ਹੈ। ਖਾਂਦੀ ਨਹੀਂ, ਪੀਂਦੀ ਨਹੀਂ, ਉੱਠਦੀ ਨਹੀਂ, ਕਿਸੇ ਨਾਲ ਬੋਲਦੀ ਨਹੀਂ। ਚਲੋ ਜਦੋਂ ਐਂ ਚੱਲੀ ਗਿਆ ਕਾਰ ਵਿਹਾਰ, ਤਾਂ ਮੁੰਡਾ ਬੜਾ ਮਤਲਬ ਗੁੱਸਾ ਹੋ ਹੋਵੇ। ਤਾਂ ਉਹਨੇ ਸੋਚਿਆ ਵੀ ਇਹਦਾ ਹੱਲ ਕਿਵੇਂ ਹੋਵੇ। ਤਾਂ ਭਾਈ ਉਹ ਇੱਕ ਦਿਨ ਘੋੜਾ ਲੈ ਕੇ ਬਾਹਰ ਨਿਕਲ ਗਿਆ ਮੁੰਡਾ, ਅਤੇ ਉਹਨੂੰ ਬਾਂਦੀ ਨੂੰ ਕਹਿੰਦਾ ਜੇ ਮੇਰੇ ਮਾਂ ਪਿਓ ਪੁੱਛਣਗੇ ਤੂੰ ਕਹਿ ਦੀਂ ਵੀ ਮੈਂ ਕੰਮ ਗਿਆ, ਵੀ ਤਿੰਨ ਚਾਰ ਦਿਨਾਂ ਬਾਅਦ ਆਊਂਗਾ। ਚਲੋ ਜੀ, ਹੋਈ ਗੱਲਬਾਤ ਤਾਂ ਚਲਿਆ ਗਿਆ, ਜੰਗਲ 'ਚ ਵਗ ਗਿਆ। ਉੱਥੇ ਰਾਤ ਜਦੋਂ ਪਈ ਤਾਂ ਦੇਖਦਾ ਵੀ ਹੁਣ ਮੈਂ ਰਾਤ ਕਿੱਥੇ ਕੱਟਾਂ, ਇੱਥੇ ਤਾਂ ਕੁਛ ਦਿਸਦਾ ਨਹੀਂ। ਤਾਂ ਭਾਈ ਉਹਨੂੰ ਦੂਰ ਇੱਕ ਚਾਨਣ ਜਿਹਾ ਦਿਸਿਆ। ਉਹਨੇ ਕਿਹਾ ਵੀ ਉੱਥੇ ਕੁਛ ਹੈਗਾ। ਉੱਥੇ ਗਿਆ ਤਾਂ ਇੱਕ ਸੰਤ ਮਹੰਤ ਬੈਠਾ ਸਮਾਧੀ ਲਾਈ। ਤਾਂ ਉਹ ਉਹਦੇ ਕੋਲ ਵਗ ਗਿਆ, ਬੈਠਾ ਉੱਥੇ ਜਾ ਕੇ ਰਿਹਾ। ਉਹਦਾ ਸਾਰਾ ਆਲਾ ਦੁਆਲਾ ਸਾਫ਼ ਕਰਿਆ, ਉਹਦੀ ਝੌਂਪੜੀ ਤੀ ਜਿਹੜੀ ਉਹ ਸਾਫ਼ ਕਰੀ। ਰੋਜ਼ ਹੀ ਕਰਦਾ ਰਿਹਾ ਕਰੇ, ਉੱਥੋਂ ਮੇਵੇ ਆ ਫਲ ਫਰੂਟ ਤੋੜ ਕੇ ਖਾ ਲਿਆ ਕਰੇ। ਤਾਂ ਭਾਈ ਜਦੋਂ ਚਾਰ ਚਾਰ ਦਿਨਾਂ ਬਾਅਦ ਉਹਦੀ ਸਮਾਧੀ ਖੁੱਲ੍ਹੀ ਸੰਤ ਦੀ, ਉਹ ਕਹਿੰਦਾ ਤੂੰ ਤੂੰ ਤਾਂ ਰਾਜੇ ਦਾ ਮੁੰਡਾ ਹੈ, ਤੂੰ ਇੱਥੇ ਕੀ ਕਰਦਾ? ਕਾਏ ਦਿਨ ਹੋ ਗਏ? ਉਹ ਕਹਿੰਦਾ ਜੀ ਚਾਰ ਦਿਨ ਹੋ ਗਏ। ਉਹ ਕਹਿੰਦਾ ਮੇਰੀ ਇੱਕ ਸਮੱਸਿਆ ਹੈ। ਕਹਿੰਦਾ ਕੀ? ਕਹਿੰਦਾ ਵੀ ਮੈਂ ਐਂ ਕਰਕੇ ਧੋਬੀ ਦੀ ਕੁੜੀ ਨਾਲ ਵਿਆਹ ਕਰਾਇਆ, ਵੀ ਉਹਨੇ ਆਹ ਚਾਰ ਸ਼ਰਤਾਂ ਰੱਖੀਆਂ ਨੇ ਔਰ ਹੁਣ ਉਹ ਐਂ ਕਰਦੀ ਹੈ ਮੇਰੇ ਨਾਲ। ਉਹਨੇ ਸਾਰੀ ਕਹਾਣੀ ਦੱਸਤੀ ਸੰਤ ਨੂੰ ਵੀ ਉਹ ਆਉਂਦੀ ਹੈ ਸਵੇਰੇ, ਮੁੜ ਜਾਂਦੀ ਹੈ ਐਵੇਂ। ਤਾਂ ਉਹ ਸੰਤ ਕਹਿੰਦਾ ਫਿਰ ਤੂੰ ਐਂ ਕਰ, ਮੈਂ ਤੈਨੂੰ ਇੱਕ ਰਾਖ ਦਿੰਨਾ। ਕਹਿੰਦਾ ਜਦੋਂ ਤੂੰ ਇਹਨੂੰ ਆਪਦੇ ਮੱਥੇ 'ਤੇ ਲਾ ਲਿਆ ਕਰੇਗਾ ਤਾਂ ਤੈਨੂੰ ਸਾਰਾ ਕੁਛ ਦਿਸਿਆ ਕਰੂ, ਤੂੰ ਕਿਸੇ ਨੂੰ ਨਹੀਂ ਦਿਸਿਆ ਕਰੇਗਾ। ਵੀ ਐਂ ਕਰਕੇ ਤੂੰ ਉਹਦਾ ਪਿੱਛਾ ਕਰ, ਤੈਨੂੰ ਪਤਾ ਲੱਗ ਜੂ ਉਹ ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਕਿੱਥੇ ਆਉਂਦੀ ਹੈ, ਕਿਉਂ ਨਹੀਂ ਤੇਰੇ ਕੋਲ ਰਹਿੰਦੀ ਰਾਤ ਨੂੰ। ਤਾਂ ਭਾਈ ਆ ਗਿਆ ਮੁੰਡਾ, ਆ ਕੇ ਉਹਨੇ ਤਾਂ ਉਵੇਂ ਹੀ ਕਰਿਆ। ਜਦੋਂ ਆਥਣੇ ਬਾਂਦੀ ਨੇ ਉਹਨੂੰ ਕਿਹਾ ਵੀ ਬੱਗੀ ਤਿਆਰ ਹੈ ਕੁੜੀ ਨੂੰ, ਉਹਨੂੰ ਧੋਬੀ ਦੀ ਕੁੜੀ ਨੂੰ, ਤਾਂ ਉੱਠ ਕੇ ਜਦੋਂ ਬੱਗੀ 'ਚ ਬੈਠੀ ਤਾਂ ਨਾਲ ਹੀ ਮੁੰਡਾ ਬਹਿ ਗਿਆ। ਮੱਥੇ 'ਤੇ ਪਹਿਲਾਂ ਉਹਨੇ ਉਹ ਲਾ ਲਈ ਸੀ ਰਾਖ, ਉਹ ਦੀਂਦਾ ਨਹੀਂ ਸੀ ਕਿਸੇ ਨੂੰ। ਤਾਂ ਉਹ ਬਹਿ ਗਿਆ, ਜਾ ਕੇ ਬੈਠ ਗਿਆ। ਜਿਵੇਂ ਉਹ ਉਤਰੀ, ਉਹ ਵੀ ਉਤਰ ਗਿਆ। ਉਹਨੂੰ ਦੇਖਦਾ ਰਿਹਾ ਵੀ ਇਹ ਕੀ ਕਰਦੀ ਹੈ, ਕੀ ਨਾ ਕਰਦੀ ਹੈ। ਤਾਂ ਜਦੋਂ ਇੱਕ ਉਹਨੇ ਜਾ ਕੇ ਉੱਥੇ ਉਹਦੇ ਲਵੇ ਇੱਕ ਹੋਰ ਔਰਤ ਸੀ ਜਿਹੜੀ ਉਹਦੀ ਸੇਵਾ ਕਰਦੀ ਤੀ, ਉਹ ਕੁੜੀ ਦੀ, ਧੋਬੀ ਦੀ ਦੀ। ਤਾਂ ਉਹ ਉਹ ਵੀ ਉਹਦੀ ਗੋਲੀ ਰੱਖੀ ਹੋਈ ਸੀ ਐਂ। ਤਾਂ ਉਹ ਗੋਲੀ ਨੂੰ ਕਹਿੰਦੀ ਮੈਨੂੰ ਪਾਣੀ ਧਰ ਦੇ ਨਹਾਉਣ ਵਾਸਤੇ। ਤਾਂ ਭਾਈ ਉਹਨੇ ਪਾਣੀ ਧਰਿਆ ਤਾਂ ਮੁੰਡਾ ਵੀ ਵਾਂਗਰੀ ਵਗ ਗਿਆ। ਉਹ ਇੱਕ ਡੱਬਾ ਪਾਣੀ ਦਾ ਡੋਲਿਆ ਕਰੇ ਆਪਦੇ ਉੱਤੇ, ਮੁੰਡਾ ਦੋ ਡੋਲ ਦਿਆ ਕਰੇ। ਉਹ ਇੱਕ ਪਾਇਆ ਕਰੇ, ਮੁੰਡਾ ਦੋ ਪਾ ਲਿਆ ਕਰੇ। ਤਾਂ ਉਹਦਾ ਪਾਣੀ ਛੇਤੀ ਖਤਮ ਹੋ ਗਿਆ। ਤਾਂ ਉਹ ਗੁੱਸੇ 'ਚ ਆ ਕੇ ਉਹਨੂੰ ਕਹਿੰਦੀ ਅੱਜ ਤਾਂ ਪਾਣੀ ਥੋੜ੍ਹਾ ਕਿਉਂ ਧਰਿਆ? ਕਹਿੰਦੀ ਨਹਾਉਣ ਨੂੰ। ਬਾਂਦੀ ਕਹਿੰਦੀ ਵੀ ਮੈਂ ਤਾਂ ਅੱਗੇ ਜਿੰਨਾ ਹੀ ਪਾਣੀ ਧਰਿਆ। ਕਹਿੰਦੀ ਹੋਰ ਲਿਆ ਦਿੰਦੀ ਹਾਂ। ਉਹਨੇ ਹੋਰ ਲਿਆਂਦਾ ਤਾਂ ਉਹ ਵੀ ਛੇਤੀ ਖਤਮ ਕਰਤਾ, ਕਿਉਂ ਮੁੰਡਾ ਤਾਂ ਡਬਲ ਪਾਣੀ ਡੋਲਦਾ ਸੀ। ਫੇਰ ਭਾਈ ਉਹ ਕਹਿੰਦੀ ਮੈਨੂੰ ਭੁੱਖ ਲੱਗੀ ਆ, ਖਾਣਾ ਲੈ ਕੇ ਆ।
ਜਿਹੜੀ ਬਾਂਦੀ ਸੀ ਉਹਦੀ, ਉਹ ਛੱਤ 'ਤੇ ਗਈ, ਜਾ ਕੇ ਉਹਨੇ ਉੱਪਰ ਨੂੰ ਹੱਥ ਕਰੇ ਆਕਾਸ਼ ਕੰਨੀ ਨੂੰ, ਤਾਂ ਬਹੁਤ ਸੋਹਣਾ ਥਾਲ ਲੱਗਿਆ ਹੋਇਆ, ਰੋਟੀ, ਭੋਜਨ ਪ੍ਰਸ਼ਾਦਾ ਉਹਨੂੰ ਕੁੜੀ ਨੂੰ ਉਹਦੇ ਹੱਥਾਂ 'ਤੇ ਆ ਗਿਆ। ਉਹਨੇ ਥਾਲ ਲਿਆਂਦਾ ਅੰਦਰ, ਥੋੜ੍ਹਾ ਜਿਹਾ ਬਹੁਤਾ ਉਹਨੇ ਆਪਦੇ ਵਾਸਤੇ ਰੱਖ ਕੇ ਕੱਢ ਕੇ ਖਾਣਾ ਵਿੱਚੋਂ, ਬਾਕੀ ਉਹਨੇ ਕੁੜੀ ਨੂੰ ਦੇ ਤਾ ਧੋਬੀ ਦੀ ਨੂੰ। ਤਾਂ ਮੁੰਡਾ ਸਾਰਾ ਕੁਛ ਦੇਖੀ ਜਾਂਦਾ ਹੈ ਵੀ ਇਹ ਕੀ ਕੌਤਕ ਹੈ, ਤਾਂ ਨਵੀਂ ਓ ਕਹਾਣੀ ਹੈ, ਇਹ ਤਾਂ ਇਹਨੂੰ ਤਾਂ ਆਕਾਸ਼ੋਂ ਫੁਲਕਾ ਆਉਂਦਾ। ਚਲੋ ਜੀ, ਮੁੰਡਾ ਖਾਣ ਲੱਗ ਗਿਆ ਨਾਲ, ਭੋਜਨ ਘੱਟ ਗਿਆ। ਉਹ ਫੇਰ ਉਹਨੂੰ ਬਾਂਦੀ ਨੂੰ ਖਿਝ ਕੇ ਪਈ, ਕਹਿੰਦੀ ਕੀ ਗੱਲ ਅੱਜ, ਕਹਿੰਦੀ ਪਾਣੀ ਵੀ ਘੱਟ ਧਰਿਆ ਨਹਾਉਣ ਨੂੰ ਅਤੇ ਖਾਣਾ ਵੀ ਕਹਿੰਦੀ ਘੱਟ ਹੈ। ਉਹ ਕਹਿੰਦੀ ਪਾਣੀ ਵੀ ਪੂਰਾ ਧਰਿਆ ਸੀ ਅੱਜ, ਕਹਿੰਦੀ ਪਤਾ ਨਹੀਂ ਤੈਨੂੰ ਡ ਕੀ ਹੋਇਆ, ਕਹਿੰਦੀ ਖਾਣਾ ਵੀ ਪੂਰਾ ਹੈ। ਉਹਨੇ ਉਹਨੂੰ ਮਖੌਲ ਜਿਹਾ ਕਰਤਾ, ਕਹਿੰਦੀ ਅੱਜ ਕਿਤੇ ਤੂੰ ਰਾਜੇ ਸ਼ਹਿਜ਼ਾਦੇ ਨੂੰ ਤਾਂ ਨਹੀਂ ਮਿਲ ਕੇ ਆਈ, ਕਹਿੰਦੀ ਉਹਦੇ ਨਾਲ ਤਾਂ ਨਹੀਂ ਬੋਲ ਪਈ। ਭਾਈ ਉਹਨੂੰ ਮੰਦਾ ਚੰਗਾ ਬੋਲਣ ਲੱਗ ਗਈ ਬਾਂਦੀ ਨੂੰ, ਕਹਿੰਦੀ ਖਬਰਦਾਰ ਜੇ ਇਹੀ ਜਿਹੀ ਗੱਲ ਕਰੀ ਹੈ ਕੋਈ। ਤਾਂ ਉਹਨੂੰ ਉਦੋਂ ਬਾਅਦ ਜਦੋਂ ਖਾਣਾ ਖੂਣਾ ਖਾ ਲਿਆ ਤਾਂ ਉਹ ਬਾਂਦੀ ਨੇ ਆ ਕੇ ਉਹਨੂੰ ਤਿਆਰ ਕੀਤਾ, ਬਹੁਤ ਸੁੰਦਰ ਕੱਪੜੇ ਪਹਿਨਾ ਕੇ ਉਹਨੂੰ ਗਹਿਣੇ ਗੱਟੇ ਪਵਾਏ, ਫੁੱਲ ਪੱਤੇ ਲਾ ਕੇ ਆਲੇ ਦੁਆਲੇ ਉਹਨੂੰ ਪੂਰੀ ਸਜਾ ਤਾ ਕੁੜੀ ਨੂੰ ਪਰੀਆਂ ਵਾਂਗੂ। ਤਾਂ ਫਿਰ ਉਹ ਛੱਤ 'ਤੇ ਗਈ, ਇੱਕ ਉੱਪਰੋਂ ਬਹੁਤ ਸੋਹਣਾ ਉਡਨ ਖਟੋਲਾ ਉਤਰਿਆ, ਕੁੜੀ ਉਹਦੇ 'ਚ ਬਹਿ ਕੇ ਚਲੀ ਗਈ, ਨਾਲ ਹੀ ਵਗ ਗਿਆ ਰਾਜੇ ਦਾ ਮੁੰਡਾ। ਤਾਂ ਗਾਹਾਂ ਜਾ ਕੇ ਦੇਖਦਾ ਹੈ ਵੀ ਪਰੀਆਂ ਦਾ ਮਹਿਲ ਹੈ ਇੱਕ, ਜਿੱਥੇ ਜਾ ਕੇ ਉਹ ਉਤਰੀ, ਉੱਥੇ ਨਾਚ ਗਾਣਾ ਹੋ ਰਿਹਾ। ਇੱਕ ਬਹੁਤ ਹੀ ਸਮ ਸੋਹਣਾ ਸੁੰਦਰ ਨੌਜਵਾਨ ਆਦਮੀ ਮੁੰਡਾ ਉੱਥੇ ਗੱਦੀ 'ਤੇ ਬੈਠਾ। ਤਾਂ ਜਦੋਂ ਉਹ ਗਈ ਤਾਂ ਸਾਰੀਆਂ ਪਰੀਆਂ ਨੇ ਝੁੱਕ ਕੇ ਉਹਨੂੰ ਸਲਾਮ ਕੀਤਾ। ਉਹ ਮੁੰਡਾ ਦੇਖ ਰਿਹਾ ਸਾਰਾ ਕੁਛ, ਕਹਿੰਦਾ ਲੱਗਦਾ ਇਹ ਇਹਨਾਂ ਦੀ ਪਰੀਆਂ ਦੀ ਕਹਿੰਦਾ ਰਾ ਉਹ ਹੈ ਮਲਕਾ ਲੱਗਦੀ ਹੈ, ਵੱਡੀ ਰਾਣੀ। ਉਹ ਚੱਲ ਜਿਹੜਾ ਢੋਲ ਵਜਾਉਂਦਾ ਸੀ ਉਹਦੇ ਕੋਲ ਬੈਠ ਗਿਆ ਮੁੰਡਾ ਵੀ, ਉਹ ਦਿਸਦਾ ਤਾਂ ਕਿਸੇ ਨੂੰ ਹੈ ਨਹੀਂ ਸੀ। ਤਾਂ ਜਦੋਂ ਉਹ ਨੱਚ ਹਟੀਆਂ ਤਾਂ ਉਹ ਜਿਹੜਾ ਉਹਨਾਂ ਦਾ ਬਾਦਸ਼ਾਹ ਤੀ ਪਰੀਆਂ ਦਾ, ਉਹਨੂੰ ਕਹਿੰਦਾ ਕਹਿੰਦਾ ਤੂੰ ਆਈ ਬੜੀ ਲੇਟ ਹੈ, ਕਹਿੰਦਾ ਮੌਕੇ 'ਤੇ ਪਹੁੰਚੀ ਹੈ, ਕਹਿੰਦਾ ਹੁਣ ਤੇਰੀ ਵਾਰੀ ਹੈ। ਭਾਈ ਉਹਨੇ ਡਾਂਸ ਕਰਿਆ ਬਹੁਤ ਸੋਹਣਾ, ਮੁੰਡਾ ਹੈਰਾਨ ਹੋ ਗਿਆ ਵੀ ਇਹ ਇੰਨਾ ਸੋਹਣਾ ਡਾਂਸ ਕਰਦੀ ਹੈ। ਤਾਂ ਉਹਦੇ ਡਾਂਸ ਤੋਂ ਖੁਸ਼ ਹੋ ਕੇ ਜਿਹੜਾ ਉਹ ਬਾਦਸ਼ਾਹ ਸੀ ਉਹਨੇ ਆਪਦੀ ਮੁੰਦਰੀ ਲਾਹ ਕੇ ਉਹ ਕੁੜੀ ਦੇ ਪਾਤੀ।
ਤਾਂ ਜਦੋਂ ਉਹ ਤਾਂ ਨੱਚਣ 'ਚ, ਡਾਂਸ 'ਚ ਇੰਨੀ ਮਗਨ ਸੀ ਕਿ ਉਹਨੂੰ ਕੋਈ ਪਤਾ ਨਹੀਂ ਲੱਗਿਆ। ਉਹਨੇ ਮੁੰਦਰੀ ਲਾਹ ਕੇ ਧੋਬੀ ਉਹਦੇ ਕੰਨੀ ਸਿੱਟਤੀ, ਢੋਲੀ ਜਿਹੜਾ ਢੋਲ ਵਜਾਉਂਦਾ ਸੀ। ਢੋਲੀ ਨੇ ਆਪਦੀ ਜੇਬ 'ਚ ਪਾ ਲਈ, ਮੁੰਡੇ ਨੇ, ਉਹ ਕਿਹੜਾ ਦਿਸਦਾ ਸੀ ਕਿਸੇ ਨੂੰ, ਉਹਨੇ ਕੱਢ ਕੇ ਆਪਦੀ ਜੇਬ 'ਚ ਪਾ ਲਈ। ਫੇਰ ਭਾਈ ਜਦੋਂ ਨੱਚਦੀ ਹੈ ਤਾਂ ਦੁਬਾਰੇ ਉਹਨੇ ਇੱਕ ਆਪਦੇ ਗਲ 'ਚੋਂ, ਬਾਦਸ਼ਾਹ ਨੇ ਉਹਨਾਂ ਦੇ ਪਰੀਆਂ ਦੇ ਨੇ ਮਾਲਾ ਲਾਹੀ, ਮਾਲਾ ਲਾਹ ਕੇ ਉਹ ਉਹਦੇ ਕੰਨੀ ਕੁੜੀ ਦੇ ਪਾਤੀ। ਕੁੜੀ ਨੇ ਉਹੀ ਲਾਹੀ, ਲਾਹ ਕੇ ਉਹਨੇ ਢੋਲ ਵਜਾਉਣ ਵਾਲੇ ਕੰਨੀ ਸਿੱਟਤੀ। ਜਦੋਂ ਉੱਧਰ ਸਿੱਟੀ ਤਾਂ ਉਹਨੇ ਚੱਕ ਲਈ, ਤਾਂ ਉਹਦੀ ਜੇਬ 'ਚੋਂ ਧੋਬੀਆਂ ਉਹ ਰਾਜੇ ਦੇ ਮੁੰਡੇ ਨੇ ਕੱਢ ਲਈ। ਚਲੋ ਜੀ, ਹੁੰਦੇ ਹਵਾਉਂਦੇ ਆ ਗਏ। ਜਿਵੇਂ ਉੱਥੋਂ ਬੈਠ ਕੇ ਆਈ, ਉਵੇਂ ਹੀ ਰਾਜੇ ਦਾ ਮੁੰਡਾ ਨਾਲ ਆ ਗਿਆ। ਆ ਗਿਆ, ਆ ਕੇ ਆਪਦੇ ਮਹਿਲਾਂ 'ਚ ਆ ਗਿਆ। ਆ ਕੇ ਸਾਰਾ ਕੁਛ ਉਹਨੇ ਉਹ ਬਾਂਦੀ ਨੂੰ ਪੜ੍ਹਾਤਾ। ਕਹਿੰਦਾ ਮੈਂ ਤੂੰ ਮੈਨੂੰ ਸਵੇਰੇ ਜਦੋਂ ਆ ਕੇ ਬੈਠ ਗਈ, ਕਹਿੰਦਾ ਮੈਨੂੰ ਮੈਂ ਉਰੇ ਪਊਂਗਾ, ਤੂੰ ਮੈਨੂੰ ਉਠਾਈ, ਜੇ ਮੈਂ ਨਾ ਉੱਠਿਆ ਤਾਂ ਮੈਨੂੰ ਹੱਥ ਲਾ ਕੇ ਚੰਗੀ ਤਰ੍ਹਾਂ ਦੁਬਾਰੇ ਹਲਿਆ ਦੀਂ ਅਤੇ ਮੈਂ ਦੁਬਾਰੇ ਉੱਠੂੰ। ਕਹਿੰਦਾ ਕਹੇ ਤੋਂ ਪਹਿਲੀ ਵਾਰ ਨਹੀਂ ਉੱਠਦਾ। ਫੇਰ ਕਹਿੰਦਾ ਤੂੰ ਮੈਂ ਜਿਵੇਂ ਮੌਕੇ 'ਤੇ ਤੇਰੀ ਨਾਲ ਗੱਲ ਹੋਊ, ਕਹਿੰਦਾ ਤੂੰ ਮੇਰੀ ਜੇਬ 'ਚ ਹੱਥ ਪਾ ਕੇ ਸਮਾਨ ਵੀ ਕੱਢ ਸਕਦੀ ਆਂ, ਵਿੱਚੋਂ ਕੱਢੀ, ਉਹਨੂੰ ਦਿਖਾਈ ਵੀ ਜਿਵੇਂ ਜਿਵੇਂ ਮੈਂ ਦੱਸੂੰਗਾ। ਉਹ ਕਹਿੰਦੀ ਠੀਕ ਹੈ। ਉਹ ਸਮਝ ਗਈ ਵੀ ਇਹ ਇਹਨੂੰ ਸਿੱਧੀ ਕਰਨ ਦੀ ਚਾਲ ਚੱਲ ਰਿਹਾ ਕੋਈ ਰਾਜਕੁਮਾਰ। ਜਦੋਂ ਭਾਈ ਉਹ ਆਈ ਕੁੜੀ ਤਾਂ ਮੁੰਡਾ ਪਿਆ ਰਾਜਕੁਮਾਰ, ਤਾਂ ਉਹ ਗੋਲੀ ਉਹਨੂੰ, ਉਹਨਾਂ ਦੋਨਾਂ ਨੇ ਐਂ ਕਰਿਆ ਵੀ ਜਿਵੇਂ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਉਹ ਆ ਗਈ, ਅਣਦੇਖੀ ਕਰਕੇ। ਉਹ ਰਾਜਕੁਮਾਰ ਨੂੰ ਕਹਿੰਦੀ, ਰਾਜਕੁਮਾਰ ਉੱਠੋ, ਉੱਠ, ਕਹਿੰਦੀ ਹੁਣ ਤਾਂ ਇੰਨਾ ਦਿਨ ਚੜ੍ਹ ਗਿਆ, ਕਹਿੰਦੀ ਹੁਣ ਸੁੱਤਾ ਹੀ ਰਹਿਣਾ। ਭਾਈ ਉਹ ਉੱਠਿਆ ਨਾ। ਫੇਰ ਉਹਨੂੰ ਮੋਢੇ 'ਤੇ ਤੂੰ ਫੜ ਕੇ ਚੰਗੀ ਤਰ੍ਹਾਂ ਹਲੂਣਾ ਜਿਹਾ ਦੇ ਕੇ ਕਹਿੰਦੀ, ਰਾਜਕੁਮਾਰ ਐਡਾ ਦਿਨ ਚੜ੍ਹ ਗਿਆ, ਉੱਠ ਨਹੀਂ ਰਿਹਾ। ਉਹ ਕਹਿੰਦਾ ਓ ਹੋ ਹੋ, ਕਹਿੰਦਾ ਕਿਉਂ ਜਗਾਤਾ? ਕਹਿੰਦਾ ਮੈਂ ਇੰਨਾ ਸੋਹਣਾ ਸੁਪਨਾ ਦੇਖ ਰਿਹਾ ਸੀ। ਉਹ ਕਹਿੰਦੀ ਅੱਛਾ, ਕੀ ਸੁਪਨਾ ਦੇਖ ਰਿਹਾ ਸੀ? ਕਿਉਂ ਜਿਵੇਂ ਉਹ ਪੜ੍ਹਾਈ ਹੋਈ ਸੀ ਬਾਂਦੀ। ਉਹ ਕਹਿੰਦਾ ਮੈਂ ਸੁਪਨੇ 'ਚ ਦੇਖਿਆ, ਕਹਿੰਦਾ ਇਹ ਜਿਹੜੀ ਧੋਬੀ ਦੀ ਕੁੜੀ ਹੈ ਨਾ, ਕਹਿੰਦਾ ਇਹ ਧੋਬੀ ਦੀ ਕੁੜੀ ਨਹੀਂ, ਕਹਿੰਦਾ ਇਹ ਤਾਂ ਪਰੀ ਹੈ, ਪਰੀ। ਭਾਈ ਉਹ ਵੀ ਝੱਟ ਹੈਰਾਨ ਜਿਹਾ ਹੋ ਗਈ ਸੁਣ ਕੇ। ਕਹਿੰਦਾ ਮੈਂ ਤਾਂ ਸੁਪਨਾ ਦੇਖ ਰਿਹਾ ਤੀ, ਕਹਿੰਦਾ ਮੈਨੂੰ ਐਂ ਲੱਗਿਆ ਵੀ ਧੋਬੀ ਦੀ ਕੁੜੀ ਨਹਾ ਰਹੀ ਹੈ, ਮੈਂ ਵੀ ਨਹਾ ਰਿਹਾ, ਇਹ ਇੱਕ ਡੱਬਾ ਪਾਉਂਦੀ ਹੈ ਪਾਣੀ ਦਾ, ਮੈਂ ਦੋ ਡੱਬੇ ਪਾ ਲੈਂਦਾ, ਇਹਦਾ ਪਾਣੀ ਛੇਤੀ ਮੁੱਕ ਗਿਆ, ਇਹਨੇ ਆਪਦੀ ਗੋਲੀ ਨੂੰ ਗੁੱਸੇ ਨਾਲ ਕਿਹਾ, ਉਹਨੇ ਹੋਰ ਪਾਣੀ ਲਿਆਂਦਾ, ਫਿਰ ਇਹਦੇ ਲਈ ਖਾਣਾ ਆਇਆ, ਮੈਂ ਖਾ ਲਿਆ। ਇਹ ਫੇਰ ਉਹਨੂੰ ਗੁੱਸਾ ਹੋਈ ਵੀ ਅੱਜ ਖਾਣਾ ਘੱਟ ਕਿਉਂ ਮੰਗਾਇਆ। ਸਾਰੀ ਘਟਨਾ ਉਵੇਂ ਜਿਵੇਂ ਦੀ ਤਿਵੇਂ ਦੱਸਤੀ। ਉਹ ਭਾਈ ਹੈਰਾਨ, ਉਹ ਆਪਦਾ ਘੁੰਡ ਜਿਹਾ ਸਰਕਾ ਲਿਆ ਕਰੇ ਹੋਰ ਵੀ ਹੈਂ ਇਹ ਕਈਆਂ ਜਿਹੀਆਂ ਗੱਲਾਂ ਕਰਦਾ, ਵੀ ਤਾਂ ਸੱਚੀਆਂ ਗੱਲਾਂ ਨੇ ਮੇਰੇ, ਮੈਂ ਐਂ ਕਰਿਆ।
ਫੇਰ ਉਹ ਕਹਿੰਦੀ, ਕਹਿੰਦਾ ਫੇਰ ਇਹ ਕਹਿੰਦਾ ਧੋਬੀ ਦੀ ਕੁੜੀ ਕਹਿੰਦਾ ਛੱਤ 'ਤੇ ਖੜ੍ਹ ਗਈ, ਕਹਿੰਦਾ ਇੱਕ ਬੜਾ ਸੋਹਣਾ ਉਡਨ ਖਟੋਲਾ ਆਇਆ, ਕਹਿੰਦਾ ਇਹ ਤਾਂ ਉਹਦੇ 'ਚ ਚੜ੍ਹ ਗਈ, ਵਿੱਚ ਹੀ ਮੈਂ ਚੜ੍ਹ ਗਿਆ। ਫੇਰ ਕਹਿੰਦਾ ਗਾਹਾਂ ਇਹ ਤਾਂ ਕਹਿੰਦਾ ਪਰੀ ਪਰੀ ਲੋਕ 'ਚ ਵਗ ਗਈ, ਕਹਿੰਦਾ ਉੱਥੇ ਜਾ ਕੇ ਪਰੀਆਂ ਦਾ ਬਾਦਸ਼ਾਹ ਬੈਠਾ, ਇਹ ਤਾਂ ਇਹ ਤਾਂ ਕਹਿੰਦਾ ਇੰਨਾ ਨੱਚੀ, ਇਹਨੇ ਤਾਂ ਇੰਨਾ ਸੋਹਣਾ ਡਾਂਸ ਕਰਿਆ। ਕਹਿੰਦਾ ਉਹਨੇ ਪਹਿਲਾਂ ਤਾਂ ਇਹਨੂੰ ਮੁੰਦਰੀ ਆਪਦੀ ਪਾ ਦਿੱਤੀ, ਕਹਿੰਦਾ ਪਾਈ ਇਹਦੇ ਬਾਦਸ਼ਾਹ ਨੇ ਛਾਂਪ ਕੱਢ ਕੇ, ਇਹਨੇ ਕਹਿੰਦਾ ਢੋਲ ਵਜਾਉਣ ਵਾਲੇ ਕੰਨੀ ਸਿੱਟਤੀ, ਕਹਿੰਦਾ ਤਾਂ ਨੱਚਣ 'ਚ ਹੀ ਇੰਨੀ ਮਸ਼ਰੂਫ ਹੋਈ ਹੋਈ ਸੀ। ਕਹਿੰਦਾ ਉਹ ਜੇ ਫਿਰ ਮੈਨੂੰ ਸੁਪਨੇ 'ਚ ਦਿਸਿਆ ਵੀ ਉਹ ਛਾਂਪ ਕੱਢ ਕੇ ਮੈਂ ਆਪਦੀ ਜੇਬ 'ਚ ਪਾ ਲਈ। ਉਹ ਉਹ ਕਹਿੰਦੀ ਅੱਛਾ, ਬਾਂਦੀ ਕਹੀ ਜਾਵੇ। ਫੇਰ ਕਹਿੰਦਾ ਇਹਨੂੰ ਉਹਨੇ ਆਪਦੀ ਗਲ 'ਚੋਂ ਕਹਿੰਦਾ ਹਾਰ ਕੱਢ ਕੇ ਦਿੱਤਾ, ਕਹਿੰਦਾ ਇਹਨੇ ਉਹ ਵੀ ਉੱਧਰ ਸਿੱਟਤਾ ਢੋਲ ਵਾਲੇ ਕੰਨੀ, ਕਹਿੰਦਾ ਮੈਂ ਉਹ ਵੀ ਚੱਕ ਕੇ ਜੇਬ 'ਚ ਪਾ ਲਿਆ। ਫਿਰ ਉਹਨੇ ਰੁਮਾਲ ਦਿੱਤਾ, ਕਹਿੰਦਾ ਮੈਂ ਉਹ ਵੀ ਪਾ ਲਿਆ। ਭਾਈ ਉਹ ਕਹਿੰਦੀ ਫਿਰ ਕਿੱਥੇ ਹੈ ਗੋਲੀ, ਕਹਿੰਦੀ ਕਹਿੰਦੀ ਕਿੱਥੇ ਨੇ ਇਹ ਚੀਜ਼ਾਂ? ਉਹ ਕਹਿੰਦਾ ਓਹੋ, ਕਹਿੰਦਾ ਸੱਚ ਥੋੜ੍ਹਾ ਆ, ਕਹਿੰਦਾ ਮੈਂ ਤਾਂ ਤੈਨੂੰ ਸੁਪਨਾ ਸੁਣਾ ਰਿਹਾ ਆਪਦਾ। ਉਹਨੇ ਉਹਨੂੰ ਪੜ੍ਹਾਇਆ ਹੋਇਆ ਸੀ ਵੀ ਮੈਂ ਐਂ ਕਹੂੰ ਤੂੰ ਮੇਰੀ ਜੇਬ 'ਚੋਂ ਕੱਢ ਲਈ। ਉਹਨੇ ਉੱਠ ਕੇ ਬਾਂਦੀ ਨੇ ਉਹਦੀ ਜੇਬ 'ਚ ਮਾਰਿਆ ਹੱਥ, ਤਾਂ ਉਹ 'ਚੋਂ ਛਾਂਪ ਨਿਕਲ ਆਈ, ਰੁਮਾਲ ਨਿਕਲ ਆਈ। ਉਹ ਕਹਿੰਦੀ ਹਾਰ ਕਿੱਥੇ ਹੈ? ਉਹ ਕਹਿੰਦਾ ਐਂ ਥੋੜ੍ਹਾ ਹੁੰਦਾ, ਕਹਿੰਦਾ ਇਹ ਕਿਵੇਂ ਆ ਗਿਆ? ਕਹਿੰਦਾ ਮੈਨੂੰ ਤਾਂ ਮੈਂ ਤਾਂ ਸੁਪਨਾ ਦੇਖਿਆ ਇੰਨਾ ਸੋਹਣਾ। ਭਾਈ ਉਹ ਕੁੜੀ ਧੋਬੀ ਦੀ ਵੀ ਹੈਰਾਨ, ਜਦੋਂ ਦੇਖ ਲਿਆ ਉਹਨੇ ਉਹਨੇ ਕੁੜੀ ਨੇ ਬਾਂਦੀ ਨੇ ਗੀਝੇ 'ਚ ਹੱਥ ਮਾਰਿਆ ਉਹਦੇ, ਉੱਧਰੋਂ ਹਾਰ ਵੀ ਨਿਕਲ ਆਇਆ। ਫੇਰ ਭਾਈ ਪੈ ਗਈ ਉਹਨੂੰ ਤਾਂ ਹੱਥਾਂ ਪੈਰਾਂ ਦੀ ਵੀ ਹੈ ਇਹ ਮੇਰੇ ਨਾਲ ਸੀ ਤਾਂ ਸੱਚਾ ਦੱਸ ਰਿਹਾ, ਸੁਪਨੇ ਵੀ ਸੱਚ ਹੁੰਦੇ ਨੇ ਕਦੇ। ਤਾਂ ਫੇਰ ਭਾਈ ਉਹਨੇ ਕੀ ਕਰਿਆ, ਉੱਠ ਕੇ ਚੱਕ ਕੇ ਘੁੰਡ ਲਾਤਾ, ਲਾਹ ਕੇ ਰਾਜਕੁਮਾਰ ਦੇ ਮੂਹਰੇ ਆ ਗਈ। ਉਹਨੂੰ ਕਹਿੰਦੀ ਹਾਂ ਮੈਂ ਕਹਿੰਦੀ ਪਰੀ ਹਾਂ, ਪਰੀਆਂ ਦੀ ਮਲਕਾ ਮੈਂ, ਮੈਂ ਕਹਿੰਦੀ ਧੋਬੀ ਦੀ ਕੁੜੀ ਨਹੀਂ ਹੈਗੀ। ਕਹਿੰਦੀ ਮੈਨੂੰ ਇੱਕ ਸਾਲ ਵਾਸਤੇ ਕਹਿੰਦੀ ਧਰਤੀ 'ਤੇ ਭੇਜਿਆ ਗਿਆ, ਮੈਨੂੰ ਸਜ਼ਾ ਦਿੱਤੀ ਹੋਈ ਹੈ ਕਹਿੰਦੀ ਉਹ ਬਾਦਸ਼ਾਹ ਨੇ। ਉਹ ਕਹਿੰਦਾ ਕਾਸ ਤੋਂ? ਕਹਿੰਦੀ ਇੱਕ ਦਿਨ ਮੈਂ ਬਹੁਤ ਨੱਚ ਕੇ ਥੱਕੀ ਟੁੱਟੀ ਹੋਈ ਸੀ, ਕਹਿੰਦੀ ਮੈਂ ਆਪਦੇ ਕਮਰੇ 'ਚ ਪਈ ਸੀ, ਕਹਿੰਦੀ ਬਾਂਦੀ ਮੈਨੂੰ ਆ ਕੇ ਕਹਿੰਦੀ ਵੀ ਤੈਨੂੰ ਬਾਦਸ਼ਾਹ ਨੇ ਬੁਲਾਇਆ ਡਾਂਸ ਕਰਨ ਨੂੰ। ਕਹਿੰਦੀ ਮੈਂ ਕਹਿ ਤਾ ਵੀ ਮੈਂ ਤਾਂ ਸਵੇਰੇ ਦਾ ਇੰਨਾ ਡਾਂਸ ਕੀਤਾ ਵੀ ਮੈਂ ਨੱਚ ਨੱਚ ਕੇ ਥੱਕ ਗਈ, ਵੀ ਬਾਦਸ਼ਾਹ ਨੂੰ ਡਾਂਸ ਦੀ ਪਈ ਹੈ। ਕਹਿੰਦੀ ਭਾਈ ਉਹਨੇ ਉਵੇਂ ਹੀ ਜਾ ਕੇ ਬਾਦਸ਼ਾਹ ਨੂੰ ਦੱਸਤਾ ਬਾਂਦੀ ਨੇ ਵੀ ਉਹ ਐਂ ਕਹਿੰਦੀ ਆ। ਤਾਂ ਕਹਿੰਦੀ ਉਹਨੇ ਤਾਂ ਮੈਨੂੰ ਬੁਲਾਇਆ, ਬੁਲਾ ਕੇ ਕਹਿੰਦੀ ਮੈਨੂੰ ਕਹਿੰਦਾ ਵੀ ਤੈਨੂੰ ਇੱਕ ਸਾਲ ਦੀ ਸਜ਼ਾ ਹੈ, ਤੈਨੂੰ ਧਰਤੀ 'ਤੇ ਮਾਤ ਲੋਕ 'ਚ ਭੇਜੂੰ, ਇੱਕ ਸਾਲ ਉੱਥੇ ਰਹੇਂਗੀ ਤੂੰ, ਇਹ ਤੇਰੀ ਸਜ਼ਾ ਕਹਿੰਦਾ, ਤੇਰੇ ਤੋਂ ਸਾਰੇ ਅਧਿਕਾਰ ਛੀਨ ਲਾਂਗੇ ਕਹਿੰਦਾ ਖੋਹ ਲਏ ਮੈਂ।
ਕਹਿੰਦੀ ਫੇਰ ਮੈਂ ਜਦੋਂ ਧਰਤੀ ਤੇ ਆਈ ਤਾਂ ਕਹਿੰਦੀ ਮੈਂ ਹੋਰ ਕਿਤੇ ਗਈ ਨਾ, ਮੈਨੂੰ ਇਹ ਧੋਬੀ ਮਿਲ ਦਾ ਘਰ ਦਿਸਿਆ। ਕਹਿੰਦੀ ਮੈਂ ਇਹਨਾਂ ਦੇ ਆ ਗਈ। ਧੋਬੀਆਂ ਦੇ ਘਰੇ ਆ ਕੇ ਕਹਿੰਦੀ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਲਾਚਾਰ ਹਾਂ, ਐਂ ਕਰਕੇ ਮੇਰਾ ਕੋਈ ਨਹੀਂ ਦੁਨੀਆ 'ਚ, ਵੀ ਮੈਂ ਰਹਿਣਾ। ਕਹਿੰਦੀ ਉਹਨਾਂ ਦੇ ਔਲਾਦ ਨਹੀਂ ਸੀ। ਉਹਨਾਂ ਨੇ ਕਹਿੰਦੀ ਉਹ ਕਹਿੰਦੇ ਵੀ ਠੀਕ ਹੈ, ਤੂੰ ਰਹਿ, ਆ ਜਾ, ਸਾਡੀ ਧੀ ਬਣ ਕੇ ਰਹਿ। ਕਹਿੰਦੀ ਮੈਂ ਕਿਹਾ ਮੈਂ ਤੁਹਾਡੀ ਧੀ ਬਣ ਕੇ ਰਹਿਣਾ ਚਾਹੁੰਦੀ ਹਾਂ। ਉਹ ਕਹਿੰਦੇ ਠੀਕ ਹੈ, ਤੂੰ ਰਹਿ ਸਾਡੇ। ਕਹਿੰਦੀ ਭਾਈ ਉਹਨਾਂ ਨੇ ਮੈਨੂੰ ਧੀ ਬਣਾ ਲਿਆ। ਕਹਿੰਦੀ ਮੈਂ ਉਹਨਾਂ ਨਾਲ ਸ਼ਰਤ ਲਾਈ ਵੀ ਪਰ ਮੈਂ ਉੱਪਰ ਰਹੂੰਗੀ ਤੁਹਾਡੇ ਚੁਬਾਰੇ 'ਚ, ਤੁਸੀਂ ਮੈਨੂੰ ਕਦੇ ਦੇਖਣਾ ਨਹੀਂ, ਬੁਲਾਉਣਾ ਨਹੀਂ, ਮੇਰਾ ਜੀਅ ਕਰੂ ਮੈਂ ਤੁਹਾਡੇ ਕੋਲ ਆ ਸਕਦੀ ਹਾਂ, ਤੁਸੀਂ ਨਹੀਂ ਆਉਣਾ। ਉਹ ਕਹਿੰਦੇ ਵੀ ਠੀਕ ਹੈ। ਕਹਿੰਦੀ ਬਾਕੀ ਤਾਂ ਸਾਰਾ ਕੁਛ ਦੇਖ ਹੀ ਲਿਆ ਰਾਜਕੁਮਾਰ ਨੂੰ। ਕਹਿੰਦੀ ਉਹ ਭਾਈ ਚਲੋ ਸਾਰਿਆਂ ਨੂੰ ਬਾਂਦੀ ਨੇ ਭੱਜ ਕੇ ਉਹਦੇ ਮਾਂ ਪਿਓ ਨੂੰ ਦੱਸਿਆ ਜਾ ਕੇ, ਰਾਜੇ ਤੇ ਰਾਣੀ ਨੂੰ, ਵੀ ਉਹ ਧੋਬੀ ਦੀ ਕੁੜੀ ਨਹੀਂ ਹੈਗੀ, ਉਹ ਤਾਂ ਪਰੀ ਲੋਕਾਂ ਦੀ ਮਲਕਾ ਹੈ, ਪਰੀਆਂ ਦੀ, ਮਾਮੂਲੀ ਲੜਕੀ ਨਹੀਂ ਹੈਗੀ ਉਹ। ਭਾਈ ਉਹਨਾਂ ਨੂੰ ਤਾਂ ਬੜੀ ਖੁਸ਼ੀ ਹੋਈ ਸਾਰਿਆਂ ਨੂੰ। ਫਿਰ ਉਹਨਾਂ ਨੇ ਕੀ ਕਰਿਆ, ਫਿਰ ਕਹਿੰਦੇ ਵੀ ਹੁਣ ਤੂੰ ਕੀ ਚਾਹੁੰਦੀ ਐ? ਧੋਬੀ ਦੀ ਕੁੜੀ ਤੀ ਜਿਹੜੀ, ਉਹ ਕਹਿੰਦੀ ਹੁਣ ਮੈਂ ਰਹਿਣਾ ਚਾਹੁੰਦੀ ਹਾਂ, ਵੀ ਮੈਂ ਉੱਪਰ ਜਾਣਾ ਹੀ ਨਹੀਂ ਚਾਹੁੰਦੀ। ਉਹਨੂੰ ਰਾਜਕੁਮਾਰ ਨੂੰ ਕਹਿੰਦੀ ਵੀ ਜਿਵੇਂ ਤੂੰ ਮੈਨੂੰ ਪਸੰਦ ਕਰਦਾ ਨਾ, ਕਹਿੰਦੀ ਕਰਦੀ ਤਾਂ ਮੈਂ ਵੀ ਤੈਨੂੰ ਐਂ ਪਸੰਦ ਆ, ਮੈਨੂੰ ਵੀ ਤੂੰ ਬਹੁਤ ਪਿਆਰਾ ਲੱਗਦਾ, ਕਹਿੰਦੀ ਮੈਨੂੰ ਵੀ ਤੇਰੇ ਨਾਲ ਪਿਆਰ ਹੋ ਗਿਆ। ਕਹਿੰਦੀ ਹੁਣ ਮੈਂ ਜਾਣਾ ਨਹੀਂ ਚਾਹੁੰਦੀ, ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ ਬਾਕੀ ਦਾ ਜੀਵਨ। ਫਿਰ ਭਾਈ ਉਹਨਾਂ ਨੇ ਰਾਜੇ ਨੇ ਆਪਦੇ ਮੁੰਡੇ ਦਾ ਤੇ ਉਹਦਾ ਪਰੀ ਦਾ ਵਿਆਹ ਕੀਤਾ। ਪਹਿਲਾਂ ਤਾਂ ਊਈਂ ਕਰਤਾ ਸੀ, ਆਪ ਵਿਆਹ 'ਚ ਵੀ ਨਹੀਂ ਸੀ ਗਿਆ। ਤੇ ਫਿਰ ਉਹਨਾਂ ਨੇ ਭਾਈ ਗੱਜ ਵੱਜ ਕੇ ਵਿਆਹ ਕਰਿਆ, ਦੇਸ ਪਰਦੇਸਾਂ ਦੇ ਸਾਰੇ ਰਾਜੇ ਮੰਗਾਏ, ਤਾਂ ਖੁਸ਼ੀ ਖੁਸ਼ੀ ਰਹਿਣ ਲੱਗ ਗਏ। ਇੰਨੀ ਕੁ ਬਾਤ ਹੈ ਜੀ, ਮਨਜ਼ੂਰ ਕਰਿਓ। ਧੰਨਵਾਦ ਤੁਹਾਡਾ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ।